ਅਮਰੀਕਾ ਦੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨਾਗਰਿਕਾਂ ਨੂੰ ਟਰੰਪ ਸਰਕਾਰ ਦੇ ਵੱਲੋਂ ਡਿਪੋਰਟ ਕੀਤਾ ਜਾ ਰਿਹਾ ਹੈ ਇਸੇ ਤਰ੍ਹਾਂ ਅਮਰੀਕਾ ਦੇ ਵੱਲੋਂ ਇੱਕ ਹੋਰ ਯਾਤਰੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀ ਨੂੰ ਵਾਪਸ ਦੇਸ਼ ਭੇਜਿਆ ਗਿਆ ਜਿਨ੍ਹਾਂ ਦੇ ਵਿੱਚ ਸਰਹੰਦ ਦੇ ਵਾਰਡ ਨੰਬਰ 23 ਤਰਾਨੀਆ ਰਹਿਣ ਵਾਲਾ ਗੁਰਮੀਤ ਸਿੰਘ ਵੀ ਹੈ ਹਲਕਾ ਫਤਿਹਗੜ ਸਾਹਿਬ ਦੇ ਇੱਕ ਐਡਵੋਕੇਟ ਰਵੀ ਸਿੰਘ ਰਾਏ ਪਰਿਵਾਰ ਦੇ ਨਾਲ ਅਮਰਦੀ ਕਰਨ ਪਹੁੰਚੇ ਉਹਨਾਂ ਨੇ ਉੱਥੇ ਅਮਰਦੀ ਪ੍ਰਗਟ ਕੀਤੀ ਉਹਨਾਂ ਨੇ ਪ੍ਰਵਾਸੀ ਦੀ ਵਿਤੀ ਹਾਲਤ ਬੰਦੀ ਜਾਣਕਾਰੀ ਲਈ ਅਤੇ פרו ਸਾਰੀਤਾ ਕੇ ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦਾ ਉਹਨਾਂ ਨੂੰ ਸਹਿਯੋਗ ਕੀਤਾ ਜਾਵੇਗਾ ਇਸ ਮੌਕੇ ਦੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਮਾਨਯੋਗ ਭਵਾਨਤਮਾਨ ਸਰਕਾਰ ਉਕਤ ਨੋਜਵਾਨਾ ਪ੍ਰਤੀ ਹਮਦਰਦ ਹੈ ਸਰਕਾਰ ਵੱਲੋਂ ਉਕਤ ਨੋਜਵਾਨਾ ਦੇ ਲਈ ਅਜਿਹਾ ਕਾਨੂੰਨ ਬਣਾਇਆ ਜਾਵੇਗਾ ਤਾਂ ਜੋ ਉਹ ਏਜੰਟਾ ਦੇ ਜਾਲ ਵਿੱਚ ਨਾ ਫਸਣ ਉਹਨਾਂ ਨੋਜਵਾਨਾ ਨੂੰ ਬਿਲ ਕਰਦਿਆ ਕਿ ਕਿ ਰਜਿਸਟਰਡ ਏਜੰਟਾ ਦੇ ਰਾਹੀਂ ਬਾਅਦ ਤੇ ਪੇਪਰ ਲਗਾਏ ਜਾਣ ਅਤੇ ਕੋਈ ਵੀ ਗੈਰ ਕਾਨੂੰਨੀ ਕਾਰ ਨੂੰ ਅੰਜਾਮ ਨਾ ਦਿੱਤਾ ਜਾਵੇ ਅਜਿਹਾ ਕਰਕੇ ਅਸੀਂ ਤੇ ਦੋਸ਼ੀ ਬਣਦੇ ਆ ਉੱਥੇ ਆਪਣੀ ਨਿੱਜੀ ਜਾਇਦਾਦ ਵੀ ਖਰਾਬ ਕਰ ਲੈਂਦੇ ਆ ਵਿਦਾਇਕ رائے ਨੇ ਗੁਰਮੀਤ ਰਾਮ ਨੂੰ ਆਪਣਾ ਬੁਲਾਉਣ ਰੱਖਣ ਦੇ ਲਈ ਪ੍ਰੇਰਿਤ ਕੀਤਾ ਅਤੇ ਕਈ ਉਦਾਹਰਨਾਂ ਦੇ ਕੇ ਉੱਪਰ ਉੱਟਣ ਦੇ ਨੁਕਤੇ ਵੀ ਦੱਸੇ ਸਮਾਨਯਕ ਸਰਦਾਰ ਕੌਰ ਸਿੰਘ ਮਾਨ ਸਾਹਿਬ ਕੱਲ ਆਪਗੇ ਸੀ ਇਸ ਤੋਂ ਸਪਸ਼ਟ ਹੈ ਕਿ ਜਿਹੜੀ ਮਾਨ ਸਰਕਾਰ ਦੀ ਇੰਟੈਂਸ਼ਨ ਹੈ ਉਹ ਸਾਡੇ ਸ ਨੌਜਵਾਨਾਂ ਨਾਲ ਹੈ ਜਿਵੇਂ ਸਾਡੇ ਨੌਜਵਾਨ ਨੇ ਦੱਸਿਆ ਭਰਾ ਨੇ ਬਹੁਤ ਮਾਰਾ ਇਹਨਾਂ ਨਾਲ ਹੋਇਆ ਕਿੰਨੇ 18-18 ਘੰਟੇ ਤੁਰੇ ਔਰ ਇਹ ਦੱਸਿਆ ਕਿ ਉਦੋਂ ਤੋਂ ਅੱਜ ਪੈਂਟ ਇਹਨਾਂ ਨੇ ਚੇਂਜ ਕੀਤੀ ਹੈ ਪਾਣੀ ਵੀ ਇਹਨਾਂ ਨੂੰ ਇਹ ਕਿਹ ਕੁ ਫੋਟਾਂ ਦੇ ਤੌਰ ਤੇ ਮਿਲਦਾ ਸੀ ਸੋ ਇਹ ਬਹੁਤ ਰਾਸ਼ਦੀ ਹੈ ਸਾਡੀਆਂ ਸਰਕਾਰਾਂ ਪਿਛਲੇ ਨੂੰ ਚਾਹੀਦਾ ਸੀ ਕਿ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਦਿੰਦੇ ਇੱਥੇ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਂਦੇ ਸੋ ਸਾਰੇ ਅਸੀਂ ਲੱਗੇ ਹਾਂ ਮਾਨਯੋਗ ਸਰਕਾਰ ਕੋਲ ਸਮਝ ਸਾਡੇ ਵਿੱਚ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਰੋਜ਼ਗਾਰ ਦਈਏ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ ਕਿ ਉਹਨਾਂ ਨੂੰ ਇੱਥੇ ਕੰਮ ਕਰਨ ਦੀ ਜਿਹੜੀ ਸਹਤਾ ਕਰੀਏ ਸੋ ਮਾਨ ਸਰਕਾਰ ਕੋਈ ਨਵੀਂ ਰੂਲ ਬਣਾ ਕੇ ਜਿਹੜੇ ਸਾਡੇ ਬਾਹਰ ਗਏ ਨੇ ਬੰਦੇ ਜਿਨ੍ਹਾਂ ਨਾਲ ਇਹ ਤਸ਼ੱਦਦ ਹੋਇਆ ਕੋਈ ਨਾ ਕੋਈ ਮਦਦ ਅਸੀਂ ਜ਼ਰੂਰ ਕਰਾਂਗੇ ਨਾਲ। ਏਵਨ ਪੰਜਾਬੀ ਟੀਵੀ ਲਈ ਫਤੇਗੜ ਸਾਹਿਬ ਤੋਂ ਸਾਇਮ ਮੜਕਨ ਦੀ ਰਿਪੋਰਟ। ਅਮਰੀਕਾ ਦੇ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਨਾਗਰਿਕਾਂ ਨੂੰ 트ੰਪ ਸਰਕਾਰ ਦੇ ਵੱਲੋਂ ਡਿਪੋਰਟ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਅਮਰੀਕਾ ਦੇ ਵੱਲੋਂ ਇੱਕ ਹੋਰ ਯਾਤਰੀ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਭਾਰਤੀ ਨੂੰ ਵਾਪਸ ਦੇਸ਼ ਭੇਜਿਆ ਗਿਆ ਜਿਨ੍ਹਾਂ ਦੇ ਵਿੱਚ ਸਰਹੰਦ ਦੇ ਵਾਰਡ ਨੰਬਰ 23 ਤਰਾਣੀਆ ਰਹਿਣ ਵਾਲਾ ਗੁਰਮੀਤ ਸਿੰਘ ਵੀ ਹੈ। ਹਲਕਾ ਫਤਿਹਗਾ ਸਾਇ ਦੇ ਵਿਦਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਪਰਿਵਾਰ ਦੇ ਨਾਲ ਹਮਦਰਦੀ ਕਰਨ ਪਹੁੰਚੇ। ਉਹਨਾਂ ਨੇ ਉੱਥੇ ਹਮਦਰਦੀ ਪ੍ਰਗਟ ਕੀਤੀ। ਉਹਨਾਂ ਨੇ ਪ੍ਰਵਾਦੀ ਵਿਤੀ ਹਾਲਤ ਬੰਦੀ ਜਾਣਕਰ ਲਈ ਅਤੇ ਪ੍ਰੋਫੈਸਰ ਹਿੱਤਾ ਕੇ ਉਹਨਾਂ ਦੇ ਵੱਲੋਂ ਹਰ ਤਰ੍ਹਾਂ ਦਾ ਉਹਨਾਂ ਨੂੰ ਸਹਿਯੋਗ ਕੀਤਾ ਜਾਵੇਗਾ। ਇਸ ਮੌਕੇ ਦੇ ਵਿਦਾਇਕ ਲਖਵੀਰ ਸਿੰਘ ਰਾਏ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਕਿ ਮਾਨਯੋਗ ਭਵਾਨਤਮਨ ਸਰਕਾਰ ਉਕਤ ਨੋਜਾਨਾ ਪ੍ਰਤੀ ਹਮਦਰਦ ਹੈ। ਸਰਕਾਰ ਵੱਲੋਂ ਉਕਤ ਨੋਜਾਨਾ ਦੇ ਲਈ ਅਜਿਹਾ ਕਾਨੂੰਨ ਬਣਾਇਆ ਜਾਵੇਗਾ ਤਾਂ ਜੋ ਉਹ ਏਜੰਟਾ ਦੇ ਜਾਲ ਵਿੱਚ ਨਾ ਫਸਣ। ਉਹਨਾਂ ਨੇ ਨੋਜਾਨਾ ਨੂੰ ਬਿਲ ਕਰਦਿਆ ਕਿ ਆ ਕਿ ਡਿਜਟਡ ਏਜੰਟ ਦੇ ਕੇ ਕੰਮ ਲਗਾਇਆ ਜਾਣ ਅਤੇ ਕੋਈ ਵੀ ਗੈਰ ਕਾਨੂੰਨੀ ਕਾਰਨ ਨੂੰ ਅੰਜਾਮ ਨਾ ਦਿੱਤਾ ਜਾਵੇ ਅਜਾ ਕਰਕੇ ਅਸੀਂ ਤੇ ਦੋਸ਼ੀ ਬਣਦੇ ਹਾਂ ਉੱਥੇ ਆਪਣੀ ਨਿੱਜੀ ਜਾਇਦਾਦ ਵੀ ਖਰਾਬ ਕਰ ਲੈਂਦੇ ਹਾਂ ਵਿਦਾਇਕ ਰਾਏ ਨੇ ਗੁਰਮੀਤ RAM ਨੂੰ ਹੋਤਲਾ ਬੁਲੰਦ ਰੱਖਣ ਦੇ ਲਈ ਪ੍ਰੇਰਿਤ ਕੀਤਾ ਅਤੇ ਕਈ ਉਦਾਹਰਨਾਂ ਦੇ ਕੇ ਉੱਪਰ ਉੱਟਣ ਦੇ ਨੁਕਤੇ ਵੀ ਦੱਸੇ ਮਾਨਯੋਗ ਸਰਦਾਰ ਕੋਰ ਸਿੰਘ ਮਾਨ ਸਾਹਿਬ ਕੱਲ ਆਪਗੇ ਸੀ ਇਸ ਤੋਂ ਸਪਸ਼ਟ ਹੈ ਕਿ ਜਿਹੜੀ ਮਾਨ ਸਰਕਾਰ ਦੀ ਇੰਟੈਂਸ਼ਨ ਹੈ ਉਹ ਸਾਡੇ ਸ ਨੌਜਵਾਨਾਂ ਨਾਲ ਹੈ ਜਿਵੇਂ ਸਾਡੇ ਨੌਜਵਾਨ ਨੇ ਦੱਸਿਆ ਭਰਾ ਨੇ ਬਹੁਤ ਮਾੜਾ ਇਹਨਾਂ ਨਾਲ ਹੋਇਆ ਕਿੰਨੇ 18-18 ਘੰਟੇ ਤੁਰੇ ਔਰ ਇਹ ਦੱਸਿਆ ਕਿ ਉਦੋਂ ਤੋਂ ਅੱਜ ਪੈਂਟ ਨਾਲ ਚੇਂਜ ਕੀਤੀ ਹੈ ਪਾਣੀ ਵੀ ਇਹਨਾਂ ਨੂੰ ਇੱਕ ਕੂਟਾਂ ਦੇ ਤੌਰ ਤੇ ਮਿਲਦਾ ਸੀ ਸੋ ਇਹ ਬਹੁਤ ਰਾਸ਼ਦੀ ਹੈ ਔਰ ਸਾਡੀਆਂ ਸਰਕਾਰਾਂ ਨੂੰ ਪਿਛਲੇ ਨੂੰ ਚਾਹੀਦਾ ਸੀ ਕਿ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਦਿੰਦੇ ਇੱਥੇ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਂਦੇ ਸੋ ਸਾਰੇ ਅਸੀਂ ਲੱਗੇ ਹਾਂ ਮਾਨਯੋਗ ਸਰਕਾਰ ਕੋਲ ਸਿਮਾਨ ਸਾਹਿਬ ਦੇ ਵਿੱਚ ਕਿ ਸਾਰੇ ਨੌਜਵਾਨਾਂ ਨੂੰ ਰੋਜ਼ਗਾਰ ਦੀ ਉਹਨਾਂ ਨੂੰ ਬਾਹਰ ਨਾ ਜਾਣਾ ਪਵੇ। ਕਿ ਉਹਨਾਂ ਨੂੰ ਇੱਥੇ ਕੰਮ ਕਰਨ ਦੀ ਜਿਹੜੀ ਸਹਤਾ ਕਰੀਏ। ਸਮਾਨ ਸਰਕਾਰ ਕੋਈ ਨਵੀਂ ਰੂਲ ਬਣਾ ਕੇ ਜਿਹੜੇ ਸਾਡੇ ਬਾਹਰ ਗਏ ਨੇ ਬੰਦੇ ਜਿਨ੍ਹਾਂ ਨਾਲ ਇੰਨਾ ਤਸ਼ੱਦਦ ਹੋਇਆ ਕੋਈ ਨਾ ਕੋਈ ਮਦਦ ਅਸੀਂ ਜ਼ਰੂਰ ਕਰਾਂਗੇ ਨਾਲ। ਏਵਨ ਪੰਜਾਬੀ ਟੀਵੀ ਲਈ ਪਤੇਗੜ ਸੈਕ ਤੋਂ ਸਾਇਮ ਮੜਕਨ ਦੀ ਰਿਪੋਰਟ